ਨਾਲੇ ਤੇ ਆਪਾਂ ਕਹਿੰਦੇ ਆ ਵੀ ਸਾਡੀ ਸਭ ਨਾਲ ਜੁੜੇ ਇੱਕ, ਅਕਾਲ ਤਖਤ ਨਾਲ ਜੁੜੇ ਇੱਕ, ਮਰਿਆਦਾ ਥੱਲੇ। ਤੇ ਇਸ ਕਰਕੇ ਜ਼ਰੂਰੀ ਹੈ ਕਿ ਇਸ, ਅਹ, ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਚ ਆਪਾਂ ਬੈਠੇ ਆ ਤੇ ਸਾਰਿਆਂ ਨੇ ਜੈਕਾਰਾ ਲਾਉਣਾ। ਨਾਲ ਨਾਲ ਆਪਾਂ ਮਰਿਆਦਾ ਬਾਰੇ ਅਹ, ਸਿੱਖਣਾ ਹੈ ਵੀ ਸਾਡੀ ਮਰਿਆਦਾ ਕੀ, ਕਿਉਂਕਿ ਜੈਕਾਰਾ ਜਿਹੜਾ ਕਿਤੇ ਉਹ ਸਕੂਲ 'ਚ ਲੱਗ ਸਕਦਾ ਹੈ, ਹਨਾ, ਕਿਸੇ ਗਰਾਊਂਡ ਗਰਾਊਂਡ 'ਚ ਲੱਗ ਸਕਦਾ ਹੈ, ਹਨਾ, ਪਰ ਗੁਰੂ ਘਰ ਅਹ, ਜੈਕਾਰਾ, ਸੌਰੀ, ਤਾੜੀ ਜਿਹੜੀ ਉਹ ਗਰਾਊਂਡ 'ਚ ਵੱਜ ਜਾਂਦੀ ਕਈ ਵਾਰੀ, ਹਨਾ, ਖੇਡਦੇ ਹੁੰਦੇ ਬੱਚੇ ਤੇ ਜਾਂ ਸਕੂਲ 'ਚ, ਪਰ ਜੈਕਾਰ ਜੈਕਾਰਾ ਕਿੱਥੇ ਵੱਜਦਾ? ਜੈਕਾਰਾ ਲੱਗ ਸਕਦਾ ਉੱਥੇ ਵੀ, ਪਰ ਗੁਰਦੁਆਰੇ ਤਾੜੀ ਨਹੀਂ। ਗੁਰਦੁਆਰੇ ਕੀ ਬੇਟਾ ਜੀ? ਜੈਕਾਰਾ ਹੈ। ਜੈਕਾਰਾ ਕਿਤੇ ਵੀ ਤੁਸੀਂ ਲਾ ਸਕਦੇ ਹੋ, ਪਰ ਆਪਾਂ ਇੱਕ ਮਿੰਟ ਲਈ ਮੰਨ ਲੈਂਦੇ ਆ ਵੀ ਚਲੋ ਅਹ ਬੱਚੇ ਖੇਡਦੇ ਹੁੰਦੇ ਆ ਕਿਤੇ ਜਾਂ ਹਨਾ ਕੋਈ ਵੀ ਇਨਾਮ ਜਾਂ ਕੋਈ ਪ੍ਰੋਗਰਾਮ ਹੁੰਦਾ, ਤਾੜੀ ਮਾਰ ਦਿੰਦੇ ਲੋਕ, ਪਰ ਗੁਰੂ ਘਰ ਤਾੜੀ ਨਹੀਂ, ਗੁਰੂ ਘਰ ਜੈਕਾਰਾ ਹੈਗਾ। ਇਹ ਚੀਜ਼ਾਂ ਸਾਨੂੰ ਗੁਰਦੁਆਰੇ ਆ ਕੇ ਸਿੱਖਾਂਗੇ, ਗੁਰੂ ਦੀ ਹਜ਼ੂਰੀ 'ਚ ਸਿੱਖਾਂਗੇ, ਉਂਝ ਨਹੀਂ ਸਿੱਖ ਸਕਦੇ। ਠੀਕ ਹੈ? ਸੋ ਸਮਝ ਆ ਗਈ ਬੇਟਾ? ਤੇ ਜਿਹੜੇ ਬੱਚੇ ਸਵਾਲਾਂ ਦੇ ਜਵਾਬ ਦੇਈ ਜਾਣਗੇ, ਉਹ ਇੱਧਰ ਆਈ ਜਾਣਗੇ, ਬਹਿ ਜਾਣਗੇ ਇੱਥੇ ਆ ਕੇ। ਜਿਹੜੇ ਬੱਚੇ ਦਾ ਸਵਾਲ ਸਹੀ ਹੋਏਗਾ, ਉਸ ਤੋਂ ਬਾਅਦ ਜਵਾਬ ਦੇਣ ਤੋਂ ਬਾਅਦ ਬੋਲੇਗਾ ਨਹੀਂ ਤੇ ਨਾ ਹੀ ਕੋਈ ਕਿਸੇ ਨੂੰ ਦੱਸੇ ਤੇ ਨਾ ਹੀ ਪੁੱਛੇ। ਸਵਾਲ ਨਾਲ ਦੀ ਨਾਲ ਕੈਂਸਲ ਵੀ ਹੋਈ ਜਾਣਗੇ। ਠੀਕ ਹੈ? ਨੁਕਸਾਨ ਤੁਹਾਡਾ, ਜੇ ਸਵਾਲ ਕੈਂਸਲ ਏ ਤੇ ਇਨਾਮ ਵੀ ਕੈਂਸਲ ਹੋ ਜਾਏਗਾ। ਤੇ ਸਾਰਿਆਂ ਤੋਂ ਪਹਿਲਾਂ ਪਹਿਲੀ ਤੋਂ ਪੰਜਵੀਂ ਵਾਲੇ ਬੱਚੇ ਨੇੜੇ ਆ ਜਾਓ। ਜਿਹੜੇ ਪਹਿਲੀ ਤੋਂ ਪੰਜਵੀਂ ਵਾਲੇ ਬੱਚੇ ਹੈਗੇ ਨੇ, ਇੱਥੇ ਆ ਜਾਓ ਬੇਟਾ। ਆਪਾਂ ਪਹਿਲੀ ਤੋਂ ਪੰਜਵੀਂ ਵਾਲਿਆਂ ਨੂੰ ਸਵਾਲ ਪੁੱਛਾਂਗੇ, ਉਸ ਤੋਂ ਬਾਅਦ ਛੇਵੀਂ ਤੋਂ ਅੱਠਵੀਂ ਵਾਲੇ, ਫਿਰ ਨੌਵੀਂ ਤੋਂ ਪਲੱਸ ਟੂ ਵਾਲੇ। ਛੇ ਪਹਿਲੀ ਤੋਂ ਪੰਜਵੀਂ ਵਾਲੇ ਬੇਟਾ ਜੀ ਰੈਡੀ ਹੋ? ਚਲੋ ਵਧੀਆ। ਪਹਿਲੀ ਤੋਂ ਪੰਜਵੀਂ ਵਾਲਿਆਂ ਨੂੰ ਸਵਾਲ ਬੇਟਾ ਜੀ, ਬਾਕੀ ਬੱਚੇ ਚੁੱਪ ਰਹਿਣਗੇ ਜੀ। ਜਿੰਨਾ ਤੁਸੀਂ ਚੁੱਪ ਰਹੋਗੇ, ਨਾਲ ਨਾਲ ਜੋ ਓਨਾ ਟਾਈਮ ਘੱਟ ਲੱਗਿਆ। ਉਹ ਗਰਮੀ ਬਹੁਤ ਹੈ ਨਾ, ਤੇ ਆਪਾਂ ਟਾਈਮ ਘੱਟ ਲਾਉਣਾ, ਸਾਰਾ ਕੁਝ ਧਿਆਨ ਚ ਰੱਖਣਾ ਹੁੰਦਾ। ਪਹਿਲੀ ਤੋਂ ਪੰਜਵੀਂ ਵਾਲੇ ਲਈ ਸਵਾਲ, ਬਾਬਾ ਦੀਪ ਸਿੰਘ ਜੀ ਨੇ ਕਿੰਨੇ ਸਾਲ ਦੀ ਉਮਰ ਚ ਅੰਮ੍ਰਿਤ ਛਕਿਆ ਸੀਗਾ? ਏਦਾਂ ਨਹੀਂ ਬੇਟਾ, ਹੱਥ ਹੀ ਖੜਾ ਕਰਨਾ ਹੈ। ਬਾਬਾ ਜੀ, ਤੁਸੀਂ ਤੁਸੀਂ ਨੇੜੇ ਜਾ ਕੇ ਪੁੱਛਣਾ ਸਵਾਲ।
ਜਾ ਖੜੋ।
ਤਾਰਾ।
ਸਤਿ ਸ੍ਰੀ ਅਕਾਲ। ਹੁਣ ਤੁਸੀਂ ਦੱਸੋ ਜੀ।
ਬੇਟਾ ਨਹੀਂ ਜੀ, ਤੁਸੀਂ ਖੜੇ ਹੋ ਜਾਓ, ਇੱਥੇ ਆ ਜਾਓ, ਨਾਲ ਗੱਲ ਨੂੰ ਫੋਲੋ ਕਰੋ ਨਾ। ਨਾਲੇ ਢਿੱਲਾ ਜਿਹਾ ਜੈਕਾਰਾ ਨਹੀਂ ਲਾਉਣਾ।
ਜ਼ੋਰ ਲਾ ਕੇ ਖੜੀ ਹੋ।
ਅਸੀਂ ਢਿੱਲੀ ਕੌਮ ਨਹੀਂ ਹੈਗੇ ਆ, ਅਸੀਂ ਤਾਂ ਦੂਜਿਆਂ ਨੂੰ ਕੱਸਣ ਵਾਲੇ ਆ, ਤੇ ਇਸ ਕਰਕੇ ਧਿਆਨ ਰੱਖਣਾ ਹੈ, ਜੈਕਾਰਾ ਚੜ੍ਹਦੀ ਕਲਾ ਨਾਲ ਲਾਉਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਗਲਾ ਸਵਾਲ ਜੀ,
ਬੈਠੋ।
ਪਹਿਲੀ ਤੋਂ ਪੰਜਵੀਂ ਵਾਲੇ ਅਹ, ਫਿਲਹਾਲ ਆਪ ਜੀ ਨੇ ਗੁਰਬਾਣੀ ਦਾ ਗਿਆਨ ਕਿਸ ਤੋਂ ਲਿਆ ਸੀ ਬਾਬਾ ਦੀਪ ਸਿੰਘ ਜੀ ਨੇ?
ਸਭ ਤੋਂ ਦੁਬਾਰਾ।
ਭਾਈ ਭਾਈ ਮਨੀ ਸਿੰਘ ਜੀ।
ਉਹਨਾਂ ਦੇ ਨਾਮ ਦੇ ਅੱਗੇ ਕੀ ਲੱਗਦਾ ਸੀਗਾ?
ਨਹੀਂ, ਨਾਮ ਅੱਗੇ।
ਨਾ, ਉਹਨਾਂ ਦੇ ਨਾਮ ਦੇ ਅੱਗੇ ਕੁਝ ਲੱਗਦਾ। ਕੋਈ ਬੱਚਾ ਬੋਲੇ ਨਾ ਜੀ, ਬੇਨਤੀ ਨਾਲ ਦੀ ਨਾਲ।
ਮਹਾਨ ਵਿਦਵਾਨ ਭਾਈ ਮਣੀ।
ਕਾਹਲੀ ਨਹੀਂ ਕਰਨੀ ਬੇਟਾ, ਮੇਰੀ ਗੱਲ ਤਾਂ ਸੁਣੋ।
ਵਾਹੋ।
ਇਹ ਬੱਚੀ ਨੂੰ ਮੌਕਾ, ਇਹ ਵੀ ਤੁਹਾਡੇ ਪਿੰਡ ਦੀ ਬੱਚੀ, ਤੁਹਾਡਾ ਹਨਾ ਭੈਣ ਭਰਾ ਹੀ ਹੋ ਤੁਸੀਂ ਸਾਰੇ ਆਪਾਂ ਹਨਾ, ਕਿਉਂਕਿ ਖਾਲਸਾ ਪੰਥ। ਕਾਹਲੀ ਨਾ ਕਰੋ, ਮੈਨੂੰ ਕਰਨੀ ਹੁੰਦੀ ਤਾਂ ਹੈਲਪ ਕਰਕੇ ਜਵਾਬ ਕਢਾਇਆ ਜਾਏ, ਠੀਕ ਹੈ? ਕਾਹਲੀ ਕਰਦੇ ਨੂੰ ਨੁਕਸਾਨ ਤੁਹਾਡਾ ਹੈ ਹਨਾ। ਬੇਟਾ ਬਹਿ ਜਾਓ, ਹੋਰ ਕੋਈ ਸਵਾਲ ਪੁੱਛਾਂਗੇ ਤੁਹਾਨੂੰ ਦੁਬਾਰਾ। ਗੁਰੂ ਜੀ ਨੇ ਆਪ ਜੀ ਦੇ ਜਿੰਮੇ ਕਿਹੜੀ ਸੇਵਾ ਲਾਈ ਸੀ? ਪਹਿਲੀ ਤੋਂ ਪੰਜਵੀਂ ਵਾਲੇ ਆ ਬੱਚੇ।
ਉਹ ਫੋਟੋ।
ਗੁਰੂ ਗ੍ਰੰਥ ਸਾਹਿਬ ਦੇ ਉਤਾਰੇ ਦੀ ਸੇਵਾ।
ਦੁਬਾਰਾ ਬੋਲੋ ਸਹੀ ਤਰੀਕੇ ਨਾਲ, ਸੋਹਣੇ ਤਰੀਕੇ ਨਾਲ।
ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਦੀ ਸੇਵਾ।
ਉਤਾਰੇ ਕਰਨ ਦੀ ਸੇਵਾ, ਠੀਕ ਹੈ। ਤੇ ਜਕਾਰਾ ਫਿਰ ਕਿੰਨੇ ਲਾਉਣਾ?
ਦੁਬਾਰਾ ਕਰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉੱਥੇ ਫਿਰ ਸਾਹਮਣੇ।
ਅਗਲਾ ਸਵਾਲ ਜੀ, ਆਪ ਜੀ ਦੇ ਨਾਲ ਹੋਰ ਇਹ ਸੇਵਾ ਕਿਸ ਦੀ ਲੱਗੀ ਸੀ? ਹਾਂਜੀ ਬੇਟਾ।
ਹਾਂਜੀ।
ਭਾਈ ਮਨੀ ਸਿੰਘ ਜੀ।
ਭਾਈ ਮਣੀ ਸਿੰਘ, ਸਹੀ ਜਵਾਬ। ਤੇ ਜਕਾਰਾ ਬਾਬਾ ਜੀ ਨੂੰ ਕ- ਕਹਿ ਦਈਏ ਜਾਂ ਸਾਰੇ ਇਹ ਹੀ ਲਾ ਦੇਣਗੇ ਤੇ ਇਹਨਾਂ ਨੂੰ ਨਾਮ ਦੇ ਦਾਂਗੇ ਆਪਾਂ, ਠੀਕ ਹੈ ਜੀ।
ਬੋਲੇ ਸੋ ਨਿਹਾਲ।
ਨਾਲੇ ਇੱਧਰ ਆਓ ਬੇਟਾ, ਇੱਥੇ ਆਓ। ਹੁਣ ਮੈਂ ਕੀ ਗੱਲ ਕਰ ਰਿਹਾ ਸੀਗਾ ਵੀ ਗੁਰਦੁਆਰੇ ਦੀ ਮਰਿਆਦਾ। ਵੇਖੋ, ਆਪਾਂ ਬਾਕੀ ਗੱਲਾਂ ਤੇ ਬੜੀਆਂ ਧਿਆਨ 'ਚ ਰੱਖਦੇ ਆ ਨਾ, ਪਰ ਅਸੀਂ ਆਪਣੇ ਬੱਚੇ ਇਹ ਹਜੇ ਤੱਕ ਇਹ ਨਹੀਂ ਦੱਸ ਆਏ ਵੀ ਗੁਰਦੁਆਰੇ ਕੱਪੜੇ ਕਿਹੜੇ ਪਾ ਕੇ ਆਉਣੇ ਆ। ਸੁਣਿਓ ਗੱਲ, ਸਾਡੀ ਕੌਮ ਤੋਂ ਸਿੱਧਾ ਤੁਹਾਡੇ ਕੋਲ ਆਇਆ ਇਹਦਾ ਗੁਰਦੁਆਰਿਆਂ 'ਚ ਜੇ ਬੱਚਿਆਂ ਨੂੰ ਅਸੀਂ ਨਹੀਂ ਸਮਝ- ਸਮਝਾਵਾਂਗੇ, ਅਸੀਂ ਵੀ ਜਿੱਥੇ ਕੌਮ ਦਾ ਗੁਰੂ ਦਾ ਦਿੱਤਾ ਖਾ ਰਹੇ ਹਾਂ ਤੇ ਅਸੀਂ ਵੀ ਗੁਨਾਹਗਾਰ ਬਹੁਤ ਵੱਡੇ ਹਾਂ। ਇਹ ਕੱਪੜੇ ਹੈਗੇ ਨੇ ਜੀ, ਗ੍ਰਾਂ ਫਰਜ਼ ਆ ਪ੍ਰਚਾਰਕ ਹੋਣ ਦੇ ਨਾਂ ਤੇ ਵੀ ਅਸੀਂ ਇਹ ਸਾਡੇ ਬੱਚੇ ਨੇ, ਅੱਜ ਅਸੀਂ ਨਹੀਂ ਸਮਝਾਉਣ ਲੱਗ ਵੀ ਕਿਵੇਂ ਆਉਣਾ ਹੈ, ਵੀ ਗੁਰਦੁਆਰੇ ਕੈਂਪ ਦੇ ਵਿੱਚ ਕੁ- ਬੱਚਿਆਂ ਨੇ, ਅਹ ਮੁੰਡਿਆਂ ਤੇ ਬੱਚੀਆਂ ਨੇ ਸਲਵਾਰ ਸੂਟ ਪਾ ਕੇ ਆਉਣਾ ਹੈਨਾ, ਸਾਦੇ ਤੇ ਸਿੰਪਲ। ਗੁਰਦੁਆਰੇ ਦੀ ਮਰਿਆਦਾ ਹੁਣ ਤਾਂ ਅਹ, ਸਾਡੇ ਸਾਰੇ ਗੁਰਦੁਆਰਿਆਂ 'ਚ ਵੈਸੇ ਲਿਖ ਕੇ ਲਾਉਣ ਲੱਗ ਗਿਆ, ਥੋੜੀ ਸਖਤੀ ਕਰਤੀ ਹੈ ਵੀ ਗੁਰਦੁਆਰੇ ਕਿੱਦਾਂ ਆਉਣਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਮੈਂ ਦੇਖੀ ਪ੍ਰੈਕਟੀਕਲ। ਅਸੀਂ ਗਏ ਪਾਉਂਟਾ ਸਾਹਿਬ, ਤਾਂ ਉੱਥੇ ਕੋਈ ਬ- ਜਦੋਂ ਅਸੀਂ ਦਰਸ਼ਨ ਕਰ ਰਹੇ ਸੀ, ਬਾਹਰ ਨਿਹੰਗ ਸਿੰਘ ਖੜੇ ਸੀਗੇ ਪਰਸ਼ਾ ਲੈ ਕੇ। ਇੱਕ ਪਰਿਵਾਰ ਆਇਆ ਜੀ ਬਾਹਰੋਂ, ਉਹਨਾਂ ਦੇ ਕੱਪੜੇ ਬਹੁਤ ਭੜਕੀਲੇ ਕੱਪੜੇ ਪਾਏ ਹੋਏ ਸੀਗੇ ਹਨਾ, ਜੋ ਮਰਿਆਦਾ ਨਹੀਂ ਹੈਗੀ, ਤੇ ਉਹਨਾਂ ਨੇ ਉਹਨਾਂ ਨੂੰ ਰੋਕ ਲਿਆ ਉੱਥੇ ਤੇ ਅੰਦਰ ਦਰਸ਼ਨ ਕਰਨ ਨਹੀਂ ਜਾਣ ਦਿੱਤਾ। ਉਹ ਕਹਿੰਦੇ ਵੀ ਕੀ ਗੱਲ? ਕਹਿੰਦੇ ਤੁਹਾਡੇ ਕੱਪੜੇ ਤੁਸੀਂ ਗਲਤ ਪਾਏ ਹੋਏ।
ਉਹ ਪਰਿਵਾਰ ਨੇ ਕੀ ਕੀਤਾ, ਚੰਗਾ ਸੀ ਚਲੋ ਚੰਗਾ ਸੀ ਉਹ ਪਰਿਵਾਰ, ਮਤਲਬ ਉਹ ਗੱਲ ਨੂੰ ਸਮਝਿਆ। ਉਹ ਕੱਪੜੇ ਬਾਅਦ ਚ ਕਿਤੇ ਰੂਮ 'ਚ ਜਾ ਕੇ ਚੇਂਜ ਕਰਕੇ ਸਾਰਾ ਪਰਿਵਾਰ ਫਿਰ ਆ ਕੇ ਉਹਨਾਂ ਨੇ ਮਹਾਰਾਜ ਹਜ਼ੂਰੀ 'ਚ ਮੱਥਾ ਟੇਕਿਆ। ਜਿਹੜੇ ਸਮਝਣ ਵਾਲੇ ਪਰਿਵਾਰ ਨੇ, ਤੇ ਨਿਹੰਗ ਸਿੰਘ ਦਾ ਵੀ ਬਹੁਤ ਮੈਂ ਧੰਨਵਾਦ ਕੀਤਾ ਵੀ ਇਹੋ ਜਿਹੇ ਕੌਮ ਦੇ ਵਿੱਚ ਵੀ ਵੀਰ ਹੈਗੇ ਆ ਵੀ ਜਿਹੜੇ ਚੀਜ਼ਾਂ ਦਾ ਧਿਆਨ ਰੱਖਦੇ ਆ, ਨਹੀਂ ਤਾਂ ਕੋਈ ਆਂਹਦਾ ਸਾਨੂੰ ਕੋਈ ਲੋੜ ਕਿਸੇ ਨੂੰ ਕਹਿਣ ਦੀ, ਕੋਈ ਨਾਰਾਜ਼ ਹੋ ਜਾਏਗਾ। ਤੇ ਸ- ਅਸੀਂ ਵੀ ਇਹ ਸਾਡਾ ਫਰਜ਼ ਹੈ, ਅਸੀਂ ਇਹਨੂੰ ਬੱਚੇ ਨੂੰ ਨਾਰਾਜ਼ ਜਾਂ ਕਿਸੇ ਨੂੰ ਨਹੀਂ, ਕਿਸੇ ਨੂੰ ਗੱਲ ਆ ਕੇ ਨਹੀਂ, ਮੈਂ ਤਾਂ ਜਾਣਦਾ ਵੀ ਨਹੀਂ ਇਹ ਕੌਣ ਹੈ ਬੱਚਾ, ਪਰ ਅਸੀਂ ਇਹਨੂੰ ਆਪਣਾ ਬੱਚਾ ਸਮਝ ਕੇ ਕਹਿ ਰਹੇ ਹਾਂ ਕਿ ਅਸੀਂ ਆਪਣੇ ਬੱਚੇ ਦੀ ਅੱਗੇ ਤੋਂ ਬੇਨਤੀ ਕਰੋ। ਇਹ ਇਹਨਾਂ ਕੈਂਪਾਂ ਦਾ, ਇਹ ਪ੍ਰੋਗਰਾਮਾਂ ਦਾ ਮੀਨਿੰਗ ਹੈਗਾ ਕਿ ਅਸੀਂ ਬੱਚਿਆਂ ਨੂੰ ਬੇਸਿਕ ਜਾਣਕਾਰੀ ਵੀ ਨਾਲ ਦੇ।
Sir doctor
doctor ਵੀ ਅੱਛਾ, ਤੁਸੀਂ ਮਾਲੂ ਸਕੂਲ ਦੀ ਜੋ ਹੋਈ ਹੈ ਸੰਧੂ ਪੜਨਗੇ, ਵੇਖ ਤੁਹਾਡੇ ਕੋਲ ਤੁਸੀਂ ਜਵਾਬ ਦੇ ਦਿਓ, ਇਹ। ਨਹੀਂ ਨਾ ਚੱਲ ਕਿਹਦਾ ਹੈਗਾ?
ਬੜ ਸੋਹਣਾ।
ਕਿਹੜੀ ਕਲਾਸ ਤੁਹਾਡੀ? ਥਰਡ। ਚਲੋ ਤੁਸੀਂ ਮੈਨੂੰ ਜਵਾਬ ਦਿਓ, ਸਪੈਸ਼ਲ ਸਪੈਸ਼ਲ ਬੁਲਾ ਲਿਆ ਆਪਾਂ ਬੱਚਾ ਨਾ। ਤੇ ਵੇਖੋ ਇਹੀ ਬੱਚਾ ਹੀ ਹੈ। ਵੇਖੋ ਸੋਹਣਾ ਬਣ ਕੇ ਆਇਆ। ਤੇ ਮੈਨੂੰ ਦੱਸੋ, ਬਾਬਾ ਦੀਪ ਸਿੰਘ ਦਾ ਜਨਮ ਕਦੋਂ ਹੋਇਆ ਸੀਗਾ?
ਸੌ ਚੁਰਾਸੀ ਈਸਵੀ ਵਿੱਚ।
ਵਾਹ ਜੀ ਵਾਹ, ਚੜ੍ਹਦੀ ਕਲਾ। ਤੇ ਫਿਰ ਜਕਾਰਾ।
ਬੋਲੇ ਸੋਹਣਿਆ।
ਬੋਲੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੰਜੋਗ ਸਿੰਘ ਆਇਆ।
ਵਾਹ ਜੀ ਵਾਹ, ਸੰਜੋਗ ਸਿੰਘ, ਵਾਹ ਜੀ ਵਾਹ।
ਹਾਂਜੀ ਹਾਂਜੀ।
ਚਲੋ ਜੀ, ਪਹਿਲੇ ਤੀਜੀ ਵਾਲਾ ਹੋਰ ਕੋਈ ਬੱਚਾ ਹੈਗਾ ਤੇ ਆਜੋ ਆਜੋ ਜਲਦੀ, ਕੋਈ ਵੀ ਹੈਗਾ। ਪਹਿਲੀ ਵਾਲਾ ਹੋਏ, ਦੂਜੀ ਵਾਲਾ ਹੋਏ, ਤੀਜੀ ਵਾਲਾ ਹੋਏ, ਸਾਡੇ ਬੱਚੇ ਨੇ, ਇਹਨਾਂ ਨੂੰ ਜੋੜੀਏ ਆਪਾਂ, ਟੁੱਟੇ ਤੇ ਅੱਗੇ ਪਏ ਨੇ।
ਹਾਂਜੀ।
ਹਾਂਜੀ, ਭੇਜੋ ਜੀ ਕੋਈ ਬੱਚਾ ਹੈਗਾ ਤੇ ਮੇਰੇ ਕੋਲ ਸਪੈਸ਼ਲ ਇੱਥੇ ਮੈਂ ਬੁਲਾਵਾਂਗਾ ਤੇ ਸਪੈਸ਼ਲ ਤੇ ਨਹੀਂ ਮੇਰਾ ਫਰਜ਼ ਹੈ- ਨਹੀਂ ਵਧੀਆ ਗੱਲ ਹੈ, ਮੇਰਾ ਫਰਜ਼ ਹੈ ਤਾਂ ਇਹਨਾਂ ਜੀ ਬਾਅਦ ਚੋਂ ਕੋਈ ਕਹਿੰਦੇ ਨੇ ਸਾਡੇ ਬੱਚੇ ਨੂੰ ਪ੍ਰਾਈਜ਼ ਦੇ ਦਿਓ, ਨਾ ਨਾਮ ਉਹਨੂੰ ਹੀ ਮਿਲੇਗਾ ਜਿਹੜਾ ਬੱਚਾ ਜਵਾਬ ਦੇਗਾ, ਗੁੱਸਾ ਨਾ ਕਰੇ, ਕਿਉਂਕਿ ਦੂਜੇ ਬੱਚਿਆਂ ਤੇ ਫਿਰ ਗਲਤ ਪ੍ਰਭਾਵ ਪੈਂਦਾ।
ਆ ਗੁੜੀ ਬਾਣੀ ਬਹੁਤ ਸੋਹਣੀ ਪੜ੍ਹਦੀ ਹੈ। ਬਾਣੀ ਬਹੁਤ ਸੋਹਣੀ ਪੜ੍ਹਦੀ ਹੈ।
ਜੀ ਅਸੀਂ ਜਵਾਬ ਦਿੱਤਾ, ਸਾਨੂੰ ਇਨਾਮ ਤਾਂ ਮਿਲਿਆ ਠੀਕ ਹੈ, ਪਰ ਜਿਹਨੇ ਜਵਾਬ ਦਿੱਤਾ ਉਹਨਾਂ ਨੂੰ ਕਾਹਦਾ ਇਨਾਮ? ਅਸੀਂ ਇਦਾਂ ਦਾ ਕੋਈ ਸਿਫਾਰਸ਼ੀ ਜਾਂ ਇਹੋ ਜਿਹਾ ਕੋਈ ਕੰਮ ਨਹੀਂ ਕਰਦੇ ਹੈਗੇ, ਭਾਵੇਂ ਕਿਸੇ ਦਾ ਵੀ ਬੱਚਾ ਹੋਵੇ, ਭਾਵੇਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਹੁੰਦਾ, ਅਸੀਂ ਉਹਨਾਂ ਤੋਂ ਮਾਫੀ ਪੰਜ ਵਾਰ ਮੰਗ ਲੈਂਦੇ ਹਾਂ ਵੀ ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ, ਸਾਡੇ ਕੋਲ ਇਹ ਲੀਡਰਾਂ ਵਾਲਾ ਕੰਮ ਜਿਹਾ ਨਹੀਂ ਹੈਗਾ, ਸੱਚੀ ਸੁੱਚੀ ਸੇਵਾ ਕਰਦੇ ਹਾਂ ਅਸੀਂ, ਸਾਫ਼ ਸੁਥਰੀ। ਠੀਕ ਹੈ, ਵੀ ਜਿਹੜੇ ਬੱਚੇ ਦਾ ਬਣਦਾ ਉਹਨੂੰ ਇਨਾਮ ਦਿਆਂਗੇ, ਦੂਜੇ ਬੱਚੇ ਦਾ ਕੋਈ ਇਨਾਮ ਨਹੀਂ ਬਣਦਾ। ਠੀਕ ਹੈ ਜੀ। ਹਾਂਜੀ, ਅਗਲਾ ਸਵਾਲ ਜੀ, ਪਹਿਲੀ ਤੋਂ ਪੰਜਵੀਂ ਵਾਲੇ ਜੀ।
ਹਾਂਜੀ।
ਬਾਬਾ ਦੀਪ ਸਿੰਘ ਜੀ ਦੇ ਮਾਤਾ ਪਿਤਾ ਦਾ ਨਾਮ ਕੀ ਸੀ?
ਇੱਕ ਮਿੰਟ।
ਬਾਬਾ ਜੀ, ਨੇੜੇ ਰਿਹਾ ਕਰੋ ਨਾ।
ਅਰੇ ਨਾ ਬੋਲ। ਚਲ ਆ ਗਿਆ, ਆ ਗਿਆ।
ਆ ਬੱਚਾ।
ਹਾਂ, ਬੋਲੋ, ਕੀ ਨਾਮ ਹੈ? ਮਾਤਾ ਹੈ? ਨਹੀਂ, ਬਾਬਾ ਜੀ ਮਾਤਾ ਪਿਤਾ।
ਪਿਤਾ ਭਾਈ ਭਗਤਾ ਜੀ, ਮਾਤਾ ਜਿਊਣ ਜੀ।
ਓਕੇ, ਤੇ ਤੁਹਾਡਾ ਨਾਮ ਕੀ ਹੈ? ਸਿੰਘ। ਮੈਂ ਨਹੀਂ ਮੰਨਦਾ। ਇੱਥੇ ਆਓ, ਸਿੰਘ ਕਿਵੇਂ ਦੇ ਹੁੰਦੇ ਆ? ਆਜੋ ਆਜੋ। ਅੱਛਾ ਮੈਨੂੰ ਇਹ ਦੱਸੋ ਜੀ, ਇੱਥੇ ਆਓ ਬੇਟਾ, ਤੁਸੀਂ ਵੀ ਖੜੇ ਹੋ, ਦਮਾਲੇ ਵਾਲਾ ਬੱਚਾ, ਆਜੋ, ਪੀਲੇ ਦਮਾਲੇ।
ਪਰ ਤੁਸੀਂ ਵੀ ਅਜੇ ਥੋੜੇ ਜਿਹੇ ਕਮਜ਼ੋਰ ਸੇ ਹੋ। ਹਾਂ, ਦਮਾਲਾ ਬੰਨਿਆ ਕਿ
ਹਾਂ, ਸਿੱਖ ਨੇ ਸਿੱਖ ਨੇ।
ਨਹੀਂ? ਮੈਂ ਉਧਰ ਹੀ ਆਉਣਾ ਜੀ। ਸਾਡੇ ਕੋਲ ਦਸ ਸਾਲ ਹੋ ਗਏ ਅਸੀਂ ਬੱਚਿਆਂ 'ਚ ਰਹਿੰਦੇ ਹਾਂ, ਸਾਡੇ ਕੋਲ ਇਕੱਲੀ ਇਕੱਲੀ ਤਰੀਕਾ ਹੈ ਬੱਚਿਆਂ ਨੂੰ ਮੋਟੀਵੇਟ ਕਰਨ ਦਾ ਪਿੱਛੇ। ਤੇ ਮੈਂ ਤੇ ਕੁਝ ਹੋਰ ਕਹਿਣ ਲੱਗਾ ਪਰ ਉਹ ਕੁ- ਕੁਝ ਹੋਰ ਨਿਕਲ ਆਇਆ ਨਾਲ। ਤੇ ਮੈਂ ਕਹਿਣ ਲੱਗਾ ਸੀ ਵੀ ਕੜਾ, ਦਸਤਾਰ ਬਹੁਤ ਸੋਹਣੀ ਸਜਾਈ ਤੇ ਕੜਾ ਨਹੀਂ ਪਾਇਆ ਬੱਚੇ ਨੇ। ਤੇ ਵਾਹ, ਕੇਸ ਵੀ ਹੁਣ ਰੱਖਿਆ, ਕੇਸ ਕੇ ਬਹਿ ਜਾਓ ਤੁਸੀਂ। ਉਹ ਬੱਚਾ ਆ ਜਾਏ ਦਮਾਲੇ ਵਾਲਾ। ਹਾਂ, ਠੀਕ ਹੈ, ਆ ਜਾਓ ਤੁਸੀਂ, ਆਓ ਆਓ ਚਲੋ। ਆ ਖੜੋ ਜੀ। ਲੋ ਜੀ, ਤੁਹਾਡੇ ਤੇ ਛੱਡ ਦੇਣਾ ਮੈਂ ਜੀ। ਦੇਖੋ, ਆਨੰਦ ਅਸਲ ਚ ਹੋਣੀ ਹੋਣਾ ਜਿਹੜੇ ਆਪਾਂ ਪੰਦਰਾਂ ਮਿੰਟ ਹੋਰ ਲਾਉਣੇ ਨਾ। ਬੇਟਾ, ਸਾਹਮਣੇ ਖੜੋ ਸੰਗਤ ਦੇ, ਜੁੜ ਕੇ ਨੈਣ ਭਰਾ ਵਾਂਗੂ ਖੜ, ਇਕੱਠੇ ਹੋ ਖੜ ਜਾਓ। ਲੋ ਜੀ, ਤੁਸੀਂ ਦੱਸੋ ਜੀ ਇਹਨਾਂ ਚੋਂ ਸਿੰਘ ਕਿਹੜਾ? ਮੈਂ ਕੁਝ ਨਹੀਂ ਕਹਿਣਾ, ਇਮਾਨਦਾਰ ਦੱਸੋ। ਗੁਰੂ ਮਹਾਰਾਜ ਦੀ ਹਜ਼ੂਰੀ ਚ ਬੈਠੇ ਆ, ਮਹਾਰਾਜ ਦਾ ਪ੍ਰਕਾਸ਼ ਆ, ਵੀ ਇਹਨਾਂ ਚੋਂ ਸਿੰਘ ਕਿਹੜਾ? ਇਹ ਨਹੀਂ ਮੈਂ ਕਹਿਣਾ, ਮੈਂ ਨਾ ਉਸ ਬੱਚੇ ਨੂੰ ਜਾਣਨਾ ਜੇ ਨਾ ਇਸ ਬੱਚੇ ਨੂੰ ਜਾਣਨਾ। ਅੰਦਰ ਦੱਸੋ ਵੀ ਇਹਨਾਂ ਸਿੰਘ ਕਿਹੜਾ? ਮਤਲਬ ਐ ਕਹਿ ਲਓ ਵੀ ਆਹ ਦੁਨੀਆ, ਆਹ ਪਿੰਡ ਪੁੰਡ ਵਾਲੀ ਸੋਚ ਤੋਂ ਉੱਪਰ ਉੱਠ ਕੇ ਸੱਚਾ ਬਾਬੇ ਪੀਰ ਜਿੱਥੇ ਮਰਜ਼ੀ ਭੱਜ ਹਾਂ ਮਿਲਿਆ ਤੇ ਪਹਿਲਾਂ ਹੀ ਆਪਾਂ ਗੁਰੂ ਦੇ ਕੋਲ ਆ ਜਾਈਏ, ਥਾਂ ਥਾਂ ਭਟਕਣ ਨਾਲ। ਹਾਂਜੀ, ਅਗਲਾ ਸਵਾਲ ਜੀ ਪਹਿਲੀ ਤੋਂ ਪੰਜਵੀਂ ਵਾਲਿਆਂ ਲਈ। ਆਪ ਜੀ ਨੇ ਕਦੋਂ ਅੰਮ੍ਰਿਤ ਛਕਿਆ ਸੀਗਾ? ਹਾਂ, ਦੱਸੋ ਫਿਰ।
ਅਠਾਰਾਂ ਸਾਲ ਦੀ ਉਮਰ ਵਿੱਚ।
ਨਹੀਂ ਨਹੀਂ, ਕਦੋਂ ਅੰਮ੍ਰਿਤ ਛਕਿਆ ਸੀ? ਉਮਰ ਨਹੀਂ ਪੁੱਛੀ ਮੈਂ, ਕਦੋਂ ਪੁੱਛਿਆ? ਹਾਂਜੀ ਬੇਟਾ।
ਤੇ ਬੈਠ ਬੈਠ ਜਾ।
ਅਠਾਰਾਂ ਸਾਲ ਦੀ ਉਮਰ ਵਿੱਚ ਵਿਸਾਖੀ ਵਾਲੇ ਦਿਨ।
ਅਠਾਰਾਂ ਸਾਲ। ਚਲੋ ਤੁਸੀਂ ਡਬਲ ਜਵਾਬ ਦੇ ਦਿੱਤਾ। ਸੰਨ ਕੀ ਸੀਗਾ? ਛੇਤੀ ਕਰੋ, ਤੁਹਾਡੇ ਮਗਰ ਵੀਰ ਭੈਣ ਦੀਦੀਆਂ ਉਡੀਕਣ ਦੀਆਂ ਵੀ ਸਾਡੀ ਵਾਰੀ ਵੀ ਆਏਗੀ। ਹਾਂ, ਘਰ ਜਾ ਕੇ ਮੋਬਾਈਲ ਵੀ ਚਲਾਉਣਾ। ਛੇਤੀ ਕਰੋ, ਛੇਤੀ ਛੇਤੀ। ਹਾਂ, ਉਹ ਅੱਜ ਨਾਟਕ ਵੀ ਲੰਘ ਗਏ, ਛੇਤੀ ਕਰੋ। ਸੱਤਰ ਸੱਤਰ ਕੀ? ਪੰਜਾਬੀ ਚ ਬੋਲੋ ਜਾਂ ਪੰਜਾਬੀ ਬੋਲੋ ਜਾਂ ਇੰਗਲਿਸ਼ ਬੋਲੋ, ਇੱਕ ਬੰਨੇ ਤੇ ਹੋ ਜਾਓ।
ਪੰਜਾਬੀ ਦਾ।
ਹਾਂ, ਸੱਤਰ ਇੱਥੇ ਤੇ ਇਹੋ ਜਿਹਾ ਕੋਈ ਲਿਖਿਆ ਨਹੀਂ। ਮੈਂ ਤਾਂ ਵੇਖਿਆ ਧਿਆਨ ਨਾਲ ਵੀ ਇੱਥੇ ਸੱਚੀ ਐਵੇਂ ਲਿਖਿਆ, ਵੀ ਮੈਂ ਵੀ ਕਨਫਿਊਜ਼ ਹੋ ਗਿਆ। ਛੇਤੀ ਬੋਲੋ। ਨਹੀਂ, ਕੋਈ ਬੱਚਾ ਤੁਹਾਡੇ ਚੋਂ ਨਹੀਂ ਬੋਲੇਗਾ ਬੇਟਾ। ਹਾਂਜੀ ਬੇਟਾ, ਤੁਸੀਂ ਦੇ ਸਕਦੇ ਹੋ ਆਪ?
ਦੋ ਹਜ਼ਾਰ ਸਤਾਰਾਂ ਈਸਵੀ।
ਦੋ ਹਜ਼ਾਰ ਸਤਾਰਾਂ।
ਨਹੀਂ ਨਹੀਂ, ਕੋਈ ਗੱਲ ਨੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਇਤਿਹਾਸ ਨਵਾਂ ਰਚਣਗੇ।
ਚਲੋ ਹਾਂ, ਠੀਕ ਹੈ, ਕੋਈ ਗੱਲ ਨਹੀਂ, ਮਿਸਟੇਕ ਆ ਗਈ।
ਹਾਂਜੀ। ਹਾਂਜੀ, ਬੋਲੋ ਬੇਟਾ। ਚਲੋ ਹੋਰ ਪੁੱਛ ਲਾਂਗੇ, ਬਹਿ ਜਾਓ, ਬਹਿ ਜਾਓ। ਛੇਵੀਂ ਤੋਂ ਅੱਠਵੀਂ ਵਾਲੇ ਆ ਜਾਓ ਜੀ, ਇੱਥੇ ਆ ਜਾਓ ਪਿੱਛੇ। ਛੇਵੀਂ ਤੋਂ ਅੱਠਵੀਂ ਵਾਲੇ ਬੱਚੇ, ਮੁੰਡੇ ਕੁੜੀਆਂ ਜਿੰਨੇ ਵੀਰ, ਵੈਸੇ ਭਚੰਗੀ ਭਚੰਗਾ ਨਹੀਂ, ਉਹ ਤੁਹਾਨੂੰ ਸਮਝ ਨਹੀਂ ਆਉਂਦਾ। ਗੁ- ਸਾਡੇ ਖਾਲਸੇ 'ਚ ਜੀ ਅਹ ਕੁੜੀ ਨੂੰ ਭਚੰਗਣ, ਮੁੰਡੇ ਨੂੰ ਭਚੰਗੀ। ਤੇ ਆਇਆ ਮੁੰਡਾ ਕੁੜੀ ਪਤਾ ਨੀ ਕਿੱਥੋਂ ਆ ਗਿਆ ਸ਼ਬਦ। ਹਾਂਜੀ, ਲਓ ਜੀ, ਛੇਵੀਂ ਤੋਂ ਅੱਠਵੀਂ ਵਾਲੇ ਜਵਾਬ ਦੇਣਗੇ ਹੁਣ ਤੇ ਪਹਿਲੀ ਤੋਂ ਪੰਜਵੀਂ ਵਾਲੇ ਵੀ ਦੇ ਸਕਦੇ ਨੇ, ਠੀਕ ਹੈ?
ਬੇਟੇ ਨਾਮ ਤੇ
ਉਹ ਪਿਆਰੇ ਨਾ ਵੀ।
ਫਤਿਹ ਸਿੰਘ।
ਚਲੋ ਜੀ, ਬੱਚੇ ਨਿਭਾਓ ਜੀ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦੇ ਮਗਰੋਂ ਬਾਬਾ ਦੀਪ ਸਿੰਘ ਜੀ ਨੇ ਕਿਸ ਸਿੱਖ ਜਰਨੈਲ ਨਾਲ ਜੰਗਾਂ ਯੁੱਧਾਂ ਵਿੱਚ ਹਿੱਸਾ ਲਿਆ?
ਥੋੜ੍ਹਾ ਜਿਹਾ
ਹਾਂਜੀ ਬੇਟਾ,
ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ।
ਵੈਰੀ ਗੁੱਡ, ਸਹੀ ਜਵਾਬ।
ਜੈਕਾਰਾ ਕਰ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੇਖੋ, ਬਾਬਾ ਜੀ ਨੂੰ ਕਹਿਣਾ ਪੈ ਰਿਹਾ ਜਕਾਰਾ ਲਾਓ, ਤੇ ਮੈਂ ਸਾਰੇ ਨਾਮ ਬਾਬਾ ਜੀ ਨੂੰ ਦੇ ਦੇਣੇ, ਤੁਹਾਨੂੰ ਇੱਕ ਨਹੀਂ ਦੇਣਾ। ਸਹੀ ਹੈ ਨਾ ਕਿ ਬਾਬਾ ਜੀ ਵੇਖੋ ਹਨਾ, ਜਕਾਰਾ ਲਾਉਣ ਲਈ ਤੁਹਾਨੂੰ ਕਹਿ ਰਹੇ ਹੋ, ਅੱਧੀ ਜ਼ਿੰਮੇਵਾਰੀ ਤੇ ਨਿਭਾ ਰਹੇ। ਹਾਂਜੀ, ਅਗਲਾ ਸਵਾਲ ਜੀ। ਜਦ ਭਾਈ ਮਣੀ ਸਿੰਘ ਜੀ ਦੇ ਅੰਮ੍ਰਿਤਸਰ ਵਿਖੇ ਹੈੱਡ ਗ੍ਰੰਥੀ ਦੀ ਸੇਵਾ ਲੱਗੀ ਸੀ ਤਾਂ ਉਸ ਸਮੇਂ ਬਾਬਾ ਦੀਪ ਸਿੰਘ ਜਿੰਮੇ ਕਿਹੜੀ ਸੇਵਾ ਲੱਗੀ ਸੀ?
ਉੱਠੋ ਉੱਠੋ।
ਪਹਿਲੀ ਤੋਂ ਅੱਠਵੀਂ ਵਾਲੇ ਬੱਚੇ।
ਕਰੋ ਜੀ। ਜ਼ਿਆਦਾ।
ਛੋਟੇ ਘੱਲੂਘਾਰੇ ਸਮੇਂ ਪੰਜਾਬ ਦਾ ਗਵਰਨਰ ਕੌਣ ਸੀ?
ਹਾਂ, ਦੱਸੋ, ਉੱਠ ਖੜੇ ਹੋ।
ਪੱਕਾ? ਤੇ ਜਕਾਰਾ ਫਿਰ।
ਬੋਲੇ ਹੀ ਸੋ ਨਿਹਾਲ।
ਆ ਜਾ।
ਸਤਿ ਸ੍ਰੀ ਅਕਾਲ।
ਇਹ ਸਾਰਾ ਤੁਹਾਡਾ ਕੈਂਪ ਜਿਹੜਾ ਸਮਾਗਮ ਹੈਗਾ, ਇਹ YouTube ਤੇ ਲਾਈਵ ਚੱਲ ਰਿਹਾ। ਦੇ ਲਈ ਕਿਸ ਨੂੰ ਭੇਜਿਆ ਸੀ?
ਹਾਂਜੀ, ਉੱਠੋ।
ਹਾਂਜੀ ਬੇਟਾ।
ਚਲੋ, ਕਰੋ ਕਰੋ, ਬੋਲੋ। ਹਾਂਜੀ।
ਅਗਲਾ ਸਵਾਲ ਜੀ, ਲਖਪਤ ਰਾਏ ਨੇ ਕਿੱਥੋਂ ਦੇ ਸਿੰਘਾਂ ਨੂੰ ਘੇਰਿਆ ਸੀ? ਅਗਲਾ ਸਵਾਲ ਜੀ। ਹਾਂਜੀ ਬੇਟਾ।
ਦੱਸੋ, ਉੱਠੋ।
ਕਾਨੂੰਵਾਲ ਦੀ ਜੰਗਲ।
ਕਾਨੂੰਵਾਲ ਦੇ ਕੀ ਅੱਗੇ ਕੀ?
ਕਾਨੂੰਵਾਲ ਦੇ।
ਹਾਂ, ਬੋਲੋ ਬੋਲੋ, ਡਰਨਾ ਨਹੀਂ, ਡਰਨਾ ਨਹੀਂ। ਹਾਂ, ਠੀਕ ਹੈ, ਬੋਲੋ ਬੋਲੋ।
ਕਾਨੂੰਵਾਲ ਦੇ ਜੰਗਲ।
ਜੰਗਲਾਂ 'ਚ ਕੌਣ ਰਹਿੰਦੇ ਸੀ?
ਸਿੰਘ।
ਹਾਂ, ਤੇ ਸਿੰਘਾਂ ਨੂੰ ਕੀ ਕੀਤਾ ਸੀ ਉਹਨੇ? ਹੈਂ?
ਘੇਰਾ।
ਹੈਲਪ ਕਰਾਂਗਾ ਤੁਹਾਡੀ ਮੈਂ, ਕੋਈ ਗੱਲ ਨੀ, ਬੋਲੋ ਬੋਲੋ ਛੇਤੀ। ਮੈਂ ਬੋਲਦਾ ਕੁਐਸਚਨ। ਲਖਪਤ ਰਾਏ ਨੇ ਕਿੱਥੋਂ ਦੇ ਸਿੰਘਾਂ ਨੂੰ ਘੇਰਿਆ ਸੀ?
ਕਾਨੂੰਵਾਲ ਦੇ ਜੰਗਲ ਦੇ ਸਿੰਘਾਂ ਨੂੰ ਘੇਰਿਆ ਸੀ।
ਹਾਂ, ਜੰਗਲਾਂ ਵਿੱਚ ਵਸਦੇ ਸਿੰਘਾਂ ਨੂੰ ਘੇਰਿਆ, ਸਹੀ ਜਵਾਬ।
ਜੈਕਾਰਾ ਜ਼ੋਰ ਲਾ ਕੇ। ਹਾਂ, ਠੀਕ ਹੈ, ਮੁਝੇ ਸਾਰੇ।
ਉਦੋਂ ਸਿੰਘਾਂ ਦੇ ਇੱਕ ਜਥੇ ਦੀ ਅਗਵਾਈ ਕਿਹਨੇ ਕੀਤੀ ਸੀ? ਉਸ ਟਾਈਮ ਸਿੰਘਾਂ ਦੇ ਅਗਵਾਈ ਕਿਹਨੇ ਕੀਤੀ ਸੀ?
ਤੁਹਾਡਾ ਮਾਈਂਡ ਇੱਥੇ ਨਹੀਂ ਹੈਗਾ ਬੱਚੇ, ਮਾਈਂਡ ਦੇ ਵਿੱਚ ਰੱਖੋ ਜਿਹੜੇ ਯਾਦ ਕੀਤਾ। ਚਲੋ।
ਅਗਲਾ ਸਵਾਲ ਜੀ, ਸਿੱਖਾਂ ਦੀਆਂ ਕਿੰਨੀਆਂ ਮਿਸਲਾਂ ਬਣਾਈਆਂ ਗਈਆਂ ਸੀ? ਹਾਂਜੀ, ਖੜੇ ਹੋ ਜਰਾ।
ਬਾਰਾਂ ਮਿਸਲਾਂ ਬਣਾਈਆਂ ਗਈਆਂ।
ਪੱਕਾ? ਤੇ ਤੁਹਾਡਾ ਨਾਮ ਕੀ ਹੈ?
ਹਰਨੂਰ ਗੋਸਵਾਮੀ।
ਹੈਂ?
ਹਰਨੂਰ ਗੋਸਵਾਮੀ।
ਨੂਰ ਹਰਨੂਰ ਗੋਸਵਾਮੀ।
ਹਰ ਠੀਕ ਹੈ, ਚਲੋ ਜਕਾਰਾ ਲਾਓ।
ਜੈਕਾਰਾ ਕਰ ਦੇ।
ਬੋਲੇ ਹੀ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਦੀਪ ਸਿੰਘ ਜੀ ਕਿਸ ਮਿਸਲ ਦੇ ਜਥੇਦਾਰ ਸਨ?
ਉੱਠੋ ਉੱਠੋ ਉੱਠੋ।
ਖੜੇ ਹੋ ਕੇ ਬਹਿ ਜਾਓ, ਕਾਹਲੀ ਨਹੀਂ ਕਰਨੀ।
ਸ਼ਹੀਦ ਮਿਸਲ।
ਨਾਲ ਵਾਲਾ ਬੱਚਾ ਹੋਰ ਕੋਈ ਜਵਾਬ ਦੇਗਾ?
ਦੱਸੋ ਜੀ।
ਬੋਲ।
ਹਾਂ, ਮਿਸਲ ਸ਼ਹੀਦਾਂ ਦੇ ਜਥੇਦਾਰ ਸੀਗੇ। ਲਾਓ ਜਕਾਰਾ।
ਜ਼ੋਰ ਲਾ ਕੇ ਚਲ।
ਹਾਂਜੀ, ਅੱਗੇ ਨੌਵੀਂ ਤੋਂ ਪਲੱਸ ਟੂ ਵਾਲੇ ਨੇੜੇ ਆ ਜਾਓ ਜੀ, ਨਾਲ ਹੀ ਇਹਨਾਂ ਦੇ ਬੱਚੇ ਜੋ ਵੀ ਹੈਗੇ ਨੇ ਨੌਵੀਂ ਤੋਂ ਪਲੱਸ ਟੂ ਵਾਲੇ।
ਆ ਜਾਓ ਉੱਧਰ ਉੱਠ ਕੇ। ਹਾਂ, ਕਿਆ ਕਰਨਾ ਹੈ? ਅਭੀ ਭਾਈ ਕਿੱਥੇ ਹੈ? ਅਭੀ ਭਾਈ ਨਹੀਂ, ਚਲੋ ਕੋਈ ਗੱਲ ਦੱਸ ਦੀ, ਮੈਂ ਹੈ ਹੀ ਨਹੀਂ ਹੈਗਾ।
ਹਾਂਜੀ, ਲਓ ਜੀ, ਜਿਹੜੇ ਮੈਂ ਸਵਾਲ ਬੋਲਾਂਗਾ, ਜਿਹੜਾ ਬੱਚਾ ਜਵਾਬ ਦੇਗਾ ਉਹਨੂੰ ਡਬਲ ਇਨਾਮ ਵੀ ਹੈਗਾ, ਠੀਕ ਹੈ, ਕਈ ਸਵਾਲਾਂ ਦੇ ਨੌਵੀਂ ਤੋਂ ਪਲੱਸ ਟੂ ਵਾਲਿਆਂ ਦੇ। ਜਦੋਂ ਅਬਦਾਲੀ ਇਸਤਰੀਆਂ, ਲੜਕੀਆਂ ਤੇ ਧਨ ਦੌਲਤ ਲੁੱਟ ਕੇ ਲਿਜਾ ਰਹੇ, ਆਪ ਦੀ ਡਿਊਟੀ ਕਿੱਥੇ ਲੱਗੀ ਸੀ? ਹਾਂਜੀ ਬੇਟਾ।
ਕੁਰੂਕਸ਼ੇਤਰ।
ਕੁਰਸ਼ੇਤਰ?
ਕੁਰੂਕਸ਼ੇਤਰ।
ਹਾਂ, ਕੀ?
ਕੁਰੂਕਸ਼ੇਤਰ ਵਿੱਚ।
ਕੁਰਸ਼ੇਤਰ ਵਿੱਚ। ਕੁਰਸ਼ੇਤਰ ਵਿੱਚ ਨੇੜੇ ਜਾਂ ਪਾਸ? ਆਪਸ਼ਨ।
ਨੇੜੇ, ਪਾਸ।
ਹਾਂ, ਪਾਸ, ਸਹੀ ਜਵਾਬ।
ਚਲੋ ਬੰਦ ਕਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਗਲਾ ਸਵਾਲ ਜੀ, ਆਪ ਜੀ ਦੇ ਜਥੇ ਨੇ ਦੁਰਾਨੀ ਦੀ ਕੈਦ ਚੋਂ ਚੌਥੇ ਹਮਲੇ ਸਮੇਂ ਦੀ ਗੱਲ ਕਰ ਰਹੇ ਆਪਾਂ, ਕਿੰਨੇ ਲੜਕੇ ਤੇ ਕਿੰਨੀਆਂ ਲੜਕੀਆਂ ਆਜ਼ਾਦ ਕਰਵਾਏ ਸਨ?
ਹਾਂਜੀ, ਆਜੋ।
ਸੌ ਸੁੰਦਰ ਲੜਕੀ ਅਤੇ ਚਾਰ ਸੌ ਸੁੰਦਰ ਲੜਕੇ।
ਬਹਿ ਜਾਓ ਜੀ। ਹਾਂਜੀ ਹਾਂਜੀ ਬੇਟਾ, ਖੜੇ ਹੋ ਜਾਓ।
ਸੌ ਸੁੰਦਰ ਲੜਕੀ ਹੈ, ਤਿੰਨ ਸੌ ਭਾਰਤੀ ਸੁੰਦਰ ਲੜਕੀ।
ਹਾਂ, ਸਹੀ ਜਵਾਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਅਗਲਾ ਸਵਾਲ, ਸਿੰਘਾਂ ਦੇ ਉੱਚੇ ਸੁੱਚੇ ਆਚਰਣ ਕਾਰਨ ਇਹ ਬੱਚੀਆਂ ਆਪ ਜੀ ਨੂੰ ਕੀ ਪੁਕਾਰਦੀਆਂ ਸਨ?
ਹਾਂਜੀ।
ਇਹ ਜਵਾਬ ਦੇਣ ਵਾਲੇ ਨੂੰ ਡਬਲ ਇਨਾਮ ਮਿਲੇਗਾ। ਜਿਹੜੇ ਬੱਚਿਆਂ ਨੇ ਜਵਾਬ ਹੁਣ ਤੱਕ ਨਹੀਂ ਦਿੱਤਾ, ਸਿਰਫ ਸਿਰਫ ਉਹਨਾਂ ਲਈ ਕੁਐਸਚਨ ਹੈ।
ਅਭੀ ਭਾਈ।
ਨੌਵੀਂ ਤੋਂ ਪਲੱਸ ਟੂ ਵਾਲੇ ਬੱਚੇ ਜਵਾਬ ਦਿਓ। ਅਗਲਾ ਸਵਾਲ ਨਹੀਂ ਹੋਣਾ ਕਿ ਜਵਾਬ। ਵਾਪਸ ਜਾਂਦਾ ਹੋਇਆ ਅਬਦਾਲੀ ਕਿਸ ਨੂੰ ਪੰਜਾਬ ਦਾ ਗਵਰਨਰ ਬਣਾ ਗਿਆ ਸੀ ਔਰ ਸੂਬੇਦਾਰ ਬਣਾ ਗਿਆ ਸੀ?
ਕੋਈ ਗੱਲ ਨੀ। ਹਾਂਜੀ।
ਅਗਲਾ ਸਵਾਲ ਜੀ, ਸਰੋਵਰ ਪੂਰਨ ਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਇਮਾਰਤ ਨੂੰ ਗਿਰਾਉਣ ਦੀ ਖਬਰ ਸਿੱਖਾਂ ਨੇ ਕਿਸ ਨੂੰ ਪਹੁੰਚਾਈ? ਸਿਰਫ ਜਿਹੜੇ ਬੱਚੇ ਰਹਿ ਗਏ ਨੇ ਉਹ ਬੱਚੇ ਜਵਾਬ ਦੇਣ ਤੇ ਬਾਕੀ ਜਿਹੜੇ ਬੱਚੇ ਇੱਥੇ ਬੈਠੇ ਹੋਏ ਨੇ ਹਨਾ, ਇਹ ਸਾਇਲੈਂਟ ਹੋ ਕੇ ਬੈਠਣ। ਇਹਨਾਂ ਲਈ ਫਿਰ ਪਨਿਸ਼ਮੈਂਟ ਇਹ ਆ ਵੀ ਜੇ ਬੋਲਣਗੇ, ਜਿੱਥੋਂ ਉੱਠ ਕੇ ਆਏ ਨੇ ਉੱਥੇ ਬਹਾ ਦੇਣਾ। ਆਹ ਹੀ ਪਨਿਸ਼ਮੈਂਟ।
ਹਾਂ, ਇਹ ਬੋਲਣਾ ਨਹੀਂ ਕਿਸੇ ਨੇ।
ਕੁਛ ਨਹੀਂ ਕਹਿਣਾ ਉਹਨਾਂ ਨੂੰ, ਕੁਛ ਨਹੀਂ ਕਹਿਣਾ।
ਬਾਕੀ ਜਿਹੜੇ ਸੰਗਤ ਵਿੱਚ ਬੱਚੇ ਬੈਠੇ ਨੇ ਵੱਡੇ, ਉਹਨਾਂ ਨੂੰ ਬੇਨਤੀ ਹੈ ਕਿ ਸਵਾਲ ਦਾ ਜਵਾਬ ਦਿਓ। ਜਿਹੜਾ ਆਉਂਦਾ ਹੈ। ਹਾਂਜੀ।
ਤੁਹਾਨੂੰ ਨਾ ਪਤਾ ਕੀ ਚਾਹੀਦਾ ਸੀਗਾ ਵੀ ਤੁਹਾਨੂੰ ਜਿਹੜਾ ਛੋਲਿਆਂ ਦਾ ਤੁਸੀਂ ਲੰਗਰ ਲਾਇਆ ਨਾ, ਉਹ ਤੁਸੀਂ ਬਾਅਦ ਚ ਵਰਤਾਉਣਾ ਸੀ। ਮੈਂ ਸਾਡਾ ਐਕਸਪੀਰੀਅੰਸ ਹੈਗਾ, ਸਾਨੂੰ ਪੂਰਾ ਪਤਾ ਹੈ ਚੀਜ਼ ਦਾ, ਬੱਚਿਆਂ ਬਾਰੇ, ਕੱਲੀ ਕੱਲੀ ਚੀਜ਼ ਬਾਰੇ।
ਸੱਚੀ ਗੱਲ।
ਲੋਕ ਤਾਂ ਸਾਡੇ ਸਲਾਹਾਂ ਲੈਂਦੇ ਆ, ਤੁਸੀਂ ਮੰਨੀ ਨਹੀਂ ਆਈ, ਕੋਈ ਗੱਲ ਨਹੀਂ, ਚਲੋ। ਤੇ ਉਹ ਫੇਰ ਫੇਰ ਹੋ ਸਕਦਾ ਆਪਾਂ ਇੱਥੇ ਬਹਿ ਜਾਂਦੇ, ਪਰ ਹੁਣ ਨਹੀਂ ਬਹਿ ਸਕਦੇ ਕਿਉਂਕਿ ਹੁਣ ਸਾਨੂੰ ਸਾਰਾ ਕੁਝ ਠੀਕ ਹੈ, ਸਾਡੇ ਮੁਤਾਬਕ ਹੋ ਚੁੱਕਾ ਹੈ। ਵੇਖੋ, ਮਹੀਨਾ ਦੋ ਚੱਲਿਆ ਇਸ ਪ੍ਰੋਗਰਾਮ ਨੂੰ।
ਚਲੋ ਕੋਈ ਗੱਲ।
ਸਮੇਂ ਦੀ ਇੰਜ ਨਹੀਂ, ਆਪ ਇੱਧਰ ਕਰ ਦਿੰਨੇ ਆਪਾਂ, ਆ ਸਾਨੂੰ ਵੀ ਪਜ਼ਲ ਹੋ ਜਾਂਦੇ ਸੀ ਵੀ ਕਰ- ਕਰਨਾ ਕੀ ਹੈਗਾ ਹਨਾ। ਤੇ ਆਪਾਂ ਜੇ ਇੱਥੇ ਸੋਹਣੇ ਤਰੀਕੇ ਨਾਲ ਬੈਠੀਏ ਨਾ, ਵੀ ਜਿੰਨਾ ਕਰਕੇ ਆਪਾਂ ਤੁਹਾਡੇ ਬੱਚਿਆਂ ਕਰਕੇ, ਤੁਹਾਡਿਆਂ ਕਰਕੇ ਕੈਂਪ ਕੀਤਾ, ਤੇ ਜੇ ਆਪਾਂ ਸੋਹਣੇ ਤਰੀਕੇ ਨਾਲ ਬਹੀਏ ਹੀ ਨਾ, ਬੜੀ ਮਾੜੀ ਗੱਲ ਹੈ। ਇਸ ਚੀਜ਼ ਨੂੰ ਦੋ ਮਹੀਨੇ ਹੋ ਚੱਲੇ ਨੇ, ਕਦੀ ਕੈਂਸਲ ਹੋ ਜਾਂਦਾ ਸੀ, ਕਦੀ ਹੋ ਜਾਂਦਾ ਸੀ, ਕਦੀ ਕਹਿੰਦੇ ਟਾਈਮ ਦੀ ਸੈਟਿੰਗ ਨਹੀਂ ਆ ਰਹੀ, ਤੇ ਫਿਰ ਵੀ ਜੇ ਆਪਾਂ ਬਹੀਏ ਨਾ ਤਾਂ ਬੜੀ ਦੁੱਖ ਵਾਲੀ ਗੱਲ ਹੈ। ਅਸੀਂ ਜਿਵੇਂ ਹੁੰਦਾ ਉਵੇਂ ਕੋਆਪਰੇਟ ਕਰ ਲੈਂਦੇ ਹਾਂ, ਚਲੋ ਜੀ ਹੋਣਾ ਚਾਹੀਦਾ, ਅਸੀਂ ਨਾਲ ਆ ਤੁਹਾਡੇ, ਵੀ ਆਪਾਂ ਬੱਚਿਆਂ ਨੂੰ ਜੋੜਨਾ ਸਾਨੂੰ ਕੋਈ ਚੱਕਰ ਨਹੀਂ ਹੈਗਾ, ਅਸੀਂ ਹਰ ਪੱਖੋਂ ਮਤਲਬ ਸਮਝੌਤਾ ਕਰਨ ਨੂੰ ਤਿਆਰ ਹਾਂ, ਪਰ ਵੀ ਆਪਾਂ ਗੁਰੂ ਦੀ ਗੱਲ ਜ਼ਰੂਰ ਕਰੀਏ। ਤੇ ਆਪਾਂ ਬਹਿਣ ਨੂੰ ਵੀ ਚੰਗੀ ਗੱਲ ਨਹੀਂ ਸਮਝਦੇ ਵੀ ਨਾ ਵੀ ਕੋਲ ਪਲੇਟ ਪਈ ਹੋਏਗੀ, ਬੜਾ ਹਨਾ, ਬੜਾ ਉਹ ਚੀਜ਼ਾਂ ਮਤਲਬ ਸਾਨੂੰ ਗੁਰੂ ਨਾਲੋਂ ਤੋੜ ਦਿੰਦੀਆਂ ਨੇ ਕਿਤੇ ਨਾ ਕਿਤੇ। ਹੋਣੀਆਂ ਮਾੜੀ ਗੱਲ ਨਹੀਂ, ਪਰ ਉਹ ਚੀਜ਼ਾਂ ਕਿਤੇ ਨਾ ਕਿਤੇ ਸੁੱਖ ਨਹੀਂ ਦੇ ਸਕਦੀਆਂ, ਸੁੱਖ ਗੁਰੂ ਨੇ ਦੇਣਾ। ਜੋ ਸੁੱਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨ ਲਈਏ। ਉਹ ਪੈਸੇ ਨਾਲ ਵੀ ਸੁੱਖ ਨਹੀਂ ਆਉਣਾ ਜੋ ਗੁਰੂ ਦੀ ਸੇਵਾ ਨਾਲ, ਗੁਰੂ ਦੇ ਨਾਲ ਜੁੜ ਕੇ ਸੁੱਖ ਮਿਲਣਾ, ਭਾਵੇਂ ਕੋਈ ਐਮ ਐਲ ਏ ਪੰਜ ਸੌ ਕੀ ਪੰਜ ਸੌ ਸਿੰਘ ਕਹੋ ਨਾ ਫਿਰ ਤੇ ਲਾਓ ਜੈਕਾਰਾ।
ਹੱਥ ਅੱਗੇ ਕਰੋ, ਹੱਥ ਨਹੀਂ ਪਿੱਛੇ ਹੱਥ ਅੱਗੇ, ਹਾਂ।
ਆ ਏਦਾਂ ਸੋਹਣੇ ਤਰੀਕੇ ਨਾਲ ਤੇ ਜਵਾਬ ਨਹੀਂ ਹੈ, ਨਹੀਂ ਜਵਾਬ ਹੈ। ਕੁੱਕੜਾ ਹੋ ਸਕਦੀ ਪਰ ਗੁਰੂ ਵਾਲੀ ਸ਼ੋਹਰਤ ਨਹੀਂ ਹੈਗੀ, ਗੁਰੂ ਗਿਆਨ ਨਹੀਂ ਹੈਗਾ, ਗੁਰੂ ਵਾਲਾ ਧਨ ਨਹੀਂ ਹੈਗਾ। ਸੱਚ ਵਪਾਰ ਕਰੋ, ਵਪਾਰ ਵਾਲਾ ਧਨ ਨਹੀਂ ਹੈਗਾ। ਤਰਨ ਤਾਰਨ, ਹਾਂਜੀ ਬੇਟਾ ਜੈਕਾਰਾ ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ
ਤਰਨ ਤਾਰਨ ਪਹੁੰਚਦਿਆਂ ਤੱਕ ਸਿੰਘਾਂ ਦੀ ਗਿਣਤੀ ਕਿੰਨੀ ਹੋ ਗਈ ਸੀ? ਹਾਂਜੀ ਬੇਟਾ ਜੀ, ਤਿੰਨ ਬੱਚੇ ਰਹਿ ਗਏ। ਜਹਾਨ ਖਾਨ ਨੂੰ ਸੋਧਣ ਲਈ ਕੌਣ ਅੱਗੇ ਵਧਿਆ ਸੀ? ਲਓ ਜੀ, ਦੋ ਸਵਾਲ ਕਰਾਂਗੇ ਜੀ ਲਾਸਟ, ਜਿੰਨੇ ਜਵਾਬ ਦੇਣਾ ਜੀ ਦੇ ਸਕਦਾ। ਉਸ ਤੋਂ ਬਾਅਦ ਬੱਚਿਆਂ ਨੂੰ ਇਨਾਮ ਕਿਤਾਬਾਂ ਵੰਡੀਆਂ ਜਾਣਗੀਆਂ। ਜਿੰਨੇ ਜਵਾਬ ਦੇਣਾ ਭਾਈ ਦੇ ਸਕਦੇ ਹੋ, ਆਪਾਂ ਸਾਰਾ ਕੁਝ ਅਸੀਂ ਧਿਆਨ 'ਚ ਰੱਖਦੇ ਹਾਂ, ਠੀਕ ਹੈ। ਜਿੰਨੇ ਜਵਾਬ ਦੇਣਾ ਹੋਏ ਅਸੀਂ ਦਸ ਪੰਦਰਾਂ ਮਿੰਟ ਅੱਧਾ ਘੰਟਾ ਵੀ ਹੋਰ ਲਾ ਸਕਦੇ, ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਗੱਲ ਹੈਗੀ ਵੀ ਅਸੀਂ ਉਹ ਚੀਜ਼ ਨੂੰ ਦੇਖ ਕੇ ਚੱਲਦੇ ਹਾਂ, ਠੀਕ ਹੈ ਜੀ। ਫੀਡਬੈਕ ਕੀ ਆ ਰਿਹਾ? ਹਾਂਜੀ, ਜਹਾਨ ਖਾਨ ਦਾ ਸਿਰ ਧੜ ਨਾਲੋਂ ਕਿਸ ਨੇ ਅਲੱਗ ਕੀਤਾ ਸੀ?
ਹਾਂਜੀ, ਖੜੇ ਹੋ।
ਹਾਂਜੀ ਬੇਟਾ,
ਬਾਬਾ ਦੀਪ ਸਿੰਘ।
ਤੇਰਾ ਨਾਮ ਕੀ?
ਬਹਿ ਜਾਓ ਬੇਟਾ।
ਬੈਠ ਜਾ।
ਗਲਤ ਜਵਾਬ।
ਹਾਂ, ਨਾਮ
ਅਗਲਾ ਜੀ, ਬਾਬਾ ਦੀਪ ਸਿੰਘ ਜੀ ਪਤਾ ਹੋਏ ਆ ਆ ਵੇਖੋ ਅਸੀਂ ਇੱਥੇ ਖੜੇ ਆ, ਆ ਵੀ ਨਹੀਂ ਪਤਾ ਸਾਨੂੰ, ਕਾਮਨ ਜੀ ਗੱਲ ਆ, ਬੇਸਿਕ ਗੱਲ ਆ।
ਤੁਸੀਂ ਦੱਸੋ।
ਆਪਾਂ ਦੇਖੇ ਸਾਰਾ।
ਤੇ ਤਾਂ ਕਰਕੇ ਸਾਡੇ 'ਚ ਗਿਰਾਵਟ ਤਾਂ ਹੀ ਆਈ, ਅਸੀਂ ਆਪਣੇ ਹੋਂਦ ਨਾਲੋਂ ਟੁੱਟ ਗਏ। ਸੁੱਖ ਸਹੂਲਤਾਂ ਨਾਲ, ਖਾਣ ਪੀਣ ਨਾਲ, ਅਟੈਚ ਬਾਥਰੂਮ, ਲੈਂਟਰਿੰਗ, ਰਸੋਈ ਨਾਲ ਜੁੜ ਗਏ, ਗੁਰੂ ਨਾਲ ਟੁੱਟ ਗਏ। ਸੋਹਣਾ ਘਰ ਹੋਣਾ ਮਾੜੀ ਗੱਲ ਨਹੀਂ, ਅਟੈਚ ਸਾਰੀਆਂ ਚੀਜ਼ਾਂ ਹੋਣੀ ਮਾੜੀ ਗੱਲ ਨਹੀਂ, ਸੋਹਣਾ ਘਰ ਬਣਾਉਣਾ, ਸੋਹਣਾ ਸਾਰਾ ਕੁਝ ਪਾਉਣਾ, ਖਾਣਾ ਮਾੜੀ ਗੱਲ ਨਹੀਂ, ਪਰ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਜਿਹੜਾ ਗੁਰੂ ਦੀ ਸੰਗਤ ਵਿੱਚ ਸੋਹਣਾ ਨਹੀਂ ਨਾ ਬਣਦਾ, ਦੁਨਿਆਵੀ ਸੁੱਖ ਸਹੂਲਤਾਂ ਨੂੰ ਸੋਹਣਾ ਨਹੀਂ ਬਣਾ ਸਕਦੀ। ਭਾਵੇਂ ਮਹਿੰਗੇ ਕੱਪੜੇ ਪਾ ਲਏ, ਮਹਿੰਗੀਆਂ ਘੜੀਆਂ ਬੰਨ ਲਏ, ਮਹਿੰਗੇ ਮੋਬਾਈਲ ਰੱਖ ਲਏ, ਮਹਿੰਗਾ ਸਾਰਾ ਕੁਝ ਪਾ ਲਏ ਜੀ, ਮਹਿੰਗੀਆਂ ਮਹਿੰਗੀਆਂ ਗੱਡੀਆਂ ਰੱਖ ਲਏ, ਨਾ ਉਹ ਬੰਦਾ ਜ਼ੀਰੋ ਹੈ। ਜਿੰਨਾ ਚਿਰ ਬੰਦੇ ਦੇ ਦਿਮਾਗ ਜਿਹੜਾ ਉਹ ਗੁਰੂ ਨਾਲ ਨਹੀਂ ਜੁੜਿਆ ਹੋਇਆ, ਓਨਾ ਚਿਰ ਵਧੀਆ ਚੀਜ਼ਾਂ ਪਾਉਣ ਦਾ ਕੋਈ ਵੀ ਫਾਇਦਾ ਨਹੀਂ। ਤੇ ਗੁਰੂ ਸਾਹਿਬ ਨੇ ਫਿਰ ਕਿਹਾ ਵੀ ਇਹ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ। ਇੱਕ ਹੋਰ ਵੀ ਆਉਂਦੀ ਪੰਕਤੀ, ਜੀਉ ਮੈਲੇ ਬਾਹਰੋਂ ਨਿਰਮਲ, ਵੀ ਬਾਹਰੋਂ ਬੜੇ ਵਧੀਆ ਕੱਪੜੇ ਪਾਉਂਦੇ ਨੇ ਲੋਕ ਤੇ ਅੰਦਰੋਂ ਮੈਲੇ ਨੇ, ਪਰ ਬੰਨਾ ਕੀ ਸੀ, ਜੀਉ ਨਿਰਮਲ ਬਾਹਰੋਂ ਨਿਰਮਲ। ਮਾਰੇ ਕਹਿੰਦੇ ਅੰਦਰੋਂ ਵੀ ਸੋਹਣਾ ਬਣ ਜਾ ਤੇ ਬਾਹਰੋਂ ਵੀ ਸੋਹਣਾ, ਤਾਂ ਹੀ ਤਾਂ ਹੀ ਬਾਹਰੋਂ ਸੋਹਣਾ ਲੱਗੇਗਾ ਜੇ ਅੰਦਰੋਂ ਸੋਹਣਾ ਹੋਏਗਾ। ਆਦਮੀ ਸਾਨੂੰ ਸੋਹਣਾ ਨਹੀਂ ਬਣਾ ਸਕਦਾ। ਤਾਂ ਹੀ ਗੁਰੂ ਸਾਹਿਬ ਨੇ ਕਿਹਾ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਜਿਹੜਾ ਗੁਰੂ ਦੀ ਸੰਗਤ ਕਰਦਾ ਉਹ ਸੋਹਣਾ ਹੈ, ਨਾ ਕਿ ਜਿਹੜਾ ਵਧੀਆ ਰਹਿਣ ਸਹਿਣ ਉਹ ਸੋਹਣਾ ਹੈ। ਗਰੀਬ ਤਾਂ ਫਿਰ ਸੋਹਣਾ ਬਣ ਹੀ ਨਹੀਂ ਸਕਦਾ। ਬਾਣੀ ਪੜ੍ਹ ਕੇ, ਗੁਰਬਾਣੀ ਤੇ ਸਾਰਿਆਂ ਲਈ, ਕੱਲੀ ਅਮੀਰਾਂ ਲਈ ਬਾਣੀ ਥੋੜਾ, ਜਿਹਦੇ ਕੋਲ ਪੈਸੇ ਨੇ, ਚੋਖਾ ਧਨ ਦੌਲਤ ਤੇ ਵਧੀਆ ਗੱਡੀਆਂ ਨੇ, ਵੀ ਉਹਦੇ ਲਈ ਬਾਣੀ, ਬਾਣੀ ਸਾਰਿਆਂ ਲਈ ਹੈ। ਕੋਈ ਵੀ ਪੜ੍ਹ ਸਮਝ ਕੇ ਆਪਣਾ ਵਧੀਆ ਜੀਵਨ ਬਣਾ ਸਕਦਾ, ਆਪਣੇ ਜੀਵਨ ਤੇ ਉਹਨੂੰ ਇੰਪਲੀਮੈਂਟ ਕਰਕੇ, ਲਾਗੂ ਕਰਕੇ ਵਧੀਆ ਜੀਵਨ ਬਣਾ ਸਕਦਾ। ਪਰ ਸ਼ਰਤ ਹੈ ਕਿ ਬਾਣੀ ਪੜ੍ਹਨੀ, ਸਮਝਣੀ ਤੇ ਆਪਣੇ ਜੀਵਨ 'ਚ ਲਾਗੂ ਕਰਨੀ ਬਹੁਤ ਜ਼ਰੂਰੀ ਹੈ ਨਾ, ਨਾਲ ਇਹ ਵੀ ਸ਼ਰਤ ਹੈ। ਅੱਛਾ ਜੀ, ਲਾਸਟ ਸਵਾਲ ਕਰਦੇ ਹਾਂ ਆਪਾਂ। ਕਿਸੇ ਬੱਚੇ ਨੂੰ ਪਹਿਲੀ ਤੋਂ ਪੰਜਵੀਂ ਵਾਲਾ ਬੱਚਾ ਦਸ ਗੁਰੂਆਂ, ਛੇਵੀਂ ਤੋਂ ਅੱਠਵੀਂ ਵਾਲਾ ਬੱਚਾ ਕੋਈ ਦਸ ਗੁਰੂ, ਪੰਜ ਤਖਤਾਂ ਦੇ ਨਾਮ ਸੁਣਾ ਸਕਦਾ ਜੀ? ਆਹ ਲੋੜ ਹੈ ਜੀ ਪਿੰਡਾਂ ਪ੍ਰਚਾਰ। ਮੈਨੂੰ ਇੱਕ ਬੱਚਾ ਮਿਲਿਆ ਸੀਗਾ, ਉਹ ਕਹਿ ਰਿਹਾ ਸੀ, ਤੇ ਮੈਂ ਕਿਹਾ ਬੇਟਾ ਜੀ ਆ ਵੀ ਗੁਰਦੁਆਰੇ ਸੋਹਣੇ ਬਣਾਉਣੇ ਬਹੁਤ ਵਧੀਆ ਗੱਲ ਹੈ ਹਨਾ, ਕਰੋੜ ਰੁਪਈਆ ਲਾਈ, ਅੱਜ ਕੱਲ ਡੇਢ ਦੋ ਕਰੋੜ ਰੁਪਈਆ ਗੁਰਦੁਆਰੇ ਤੇ ਲੱਗਦਾ ਜੀ, ਜੇ ਵਧੀਆ ਬਣਾਉਣਾ ਹੈ ਤਾਂ ਡਬਲ ਬਣਾਉਣਾ ਹੋਏ ਤੇ। ਪਰ ਉੱਥੇ ਸਿੱਖੀ ਦਾ ਪ੍ਰਚਾਰ ਵੀ ਸਿਉਨੇ ਵਰਗੇ ਸਿੱਖ ਵੀ ਬਣਾਉਣੇ ਬਹੁਤ ਜ਼ਰੂਰੀ ਨੇ। ਤੇ ਨਹੀਂ ਤੇ ਸਵੇਰੇ ਇਹ ਨਾ ਹੋ ਜੇ ਵੀ ਦੋ ਜਣੇ ਸਵੇਰੇ ਦੋ ਜਣੇ ਸ਼ਾਮ ਨੂੰ, ਬਾਬਾ ਜੀ ਇਕੱਲੇ ਹੀ ਮਹਾਰਾਜ ਲਈ ਜਾਣ, ਤੇ ਉਹ ਫਿਰ ਆਪਾਂ ਗਲਤ ਕੰਮ ਕਰ ਰਹੇ ਹੈਗੇ ਆ। ਗੁਰਦੁਆਰੇ ਬਣਾਏ ਦਾ ਫਾਇਦਾ ਤਾਂ ਹੈ ਵੀ ਸਿੱਖੀ ਦਾ ਇੱਥੇ ਪ੍ਰਚਾਰ ਹੋਏ, ਸਿੱਖੀ ਦਾ ਸਕੂਲ ਹੈਗਾ ਤੇ ਇੱਥੇ ਲੋੜ ਹੈਗੀ ਆ। ਠੀਕ ਹੈ, ਬੱਚਿਆਂ ਨੂੰ ਇਹ ਚੀਜ਼ਾਂ ਸਿਖਾਵਾਂਗੇ। ਅਸੀਂ ਹੁਣ ਜੂਨ ਦੀਆਂ ਛੁੱਟੀਆਂ 'ਚ ਕੈਂਪ ਲਾ ਰਹੇ ਹਾਂ ਸਾਰੇ ਪਿੰਡਾਂ ਦੇ ਵਿੱਚ। ਠੀਕ ਹੈ, ਹੁਣੇ ਬੁਕਿੰਗ ਸ਼ੁਰੂ ਕਰਤੀ ਹੈ, ਬੱਚਿਆਂ ਨੂੰ ਸਿਖਾ ਰਹੇ ਹਾਂ ਜੀ ਜੋ ਗੱਲਾਂ ਮੈਂ ਬੋਲੀਆਂ, ਦਸ ਗੁਰੂ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਪੰਜ ਤਖਤ, ਪੰਜ ਕਕਾਰ, ਫਤਿਹ ਕਿਹੜੀ, ਜੈਕਾਰਾ ਕਿ ਗੁਰੂ ਗ੍ਰੰਥ ਸਾਹਿਬ 'ਚ ਕਿੰਨੇ ਰਾਗ ਨੇ, ਕਿੰਨੇ ਅੰਕ ਨੇ, ਕਿੰਨੇ ਗੁਰੂਆਂ ਦੀ ਬਾਣੀ, ਕਿੰਨੇ ਭੱਟਾਂ ਦੀ ਬਾਣੀ, ਕਿ ਜਪਜੀ ਸਾਹਿਬ ਕਿਹੜੇ ਗੁਰੂ ਦੀ ਬਾਣੀ, ਕਿੰਨੇ ਅੰਗ ਤੋਂ ਆਰੰਭ ਹੁੰਦੀ, ਕਿੰਨੇ ਅੰਗ ਤੇ ਸਮਾਪਤ ਹੁੰਦੀ, ਸੁਖਮਨੀ ਸਾਹਿਬ ਕਿਹੜੇ ਗੁਰੂ ਦੀ ਬਾਣੀ, ਕਿੰਨੇ ਅੰਗ ਤੋਂ ਆਰੰਭ ਹੋ ਕਿੰਨੇ ਅੰਗ ਤੇ ਸਮਾਪਤ ਹੁੰਦੀ ਹੈ। ਮਤਲਬ ਗੁਰੂ ਗ੍ਰੰਥ ਸਾਹਿਬ ਬਾਰੇ ਕਿੰਨੇ ਰਾਗ ਨੇ, ਹਨਾ, ਕਿੰਨੇ ਗੁਰੂਆਂ ਦੀਆਂ ਵਾਰਾਂ ਨੇ, ਕਿਹਾ ਕਿੰਨੀਆਂ ਵਾਰਾਂ ਨੇ, ਇਹ ਮਤਲਬ ਬਹੁਤ ਲੋਕਾਂ ਨੂੰ ਪਤਾ ਨਹੀਂ ਹੈਗਾ। ਤੇ ਇਹ ਚੀਜ਼ਾਂ ਅਸੀਂ ਪਿੰਡਾਂ ਜਾ ਕੇ ਬੱਚਿਆਂ ਨੂੰ ਸਿਖਾਉਂਦੇ ਹਾਂ। ਛੁੱਟੀਆਂ 'ਚ ਵੈਸੇ ਸਾਡੇ ਸਾਰੇ ਸਾਲ ਹੀ ਕੈਂਪ ਚੱਲਦੇ ਨੇ। ਠੀਕ ਹੈ, ਤੇ ਜੇ ਲੋੜ ਹੋਈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡੇ ਵੀਰ ਆ ਜਾਣਗੇ, ਚਾਰ ਦਿਨ ਦਾ ਕੈਂਪ ਲਾਉਣਗੇ। ਠੀਕ ਹੈ ਜੀ, ਤੇ ਪੰਜਵੇਂ ਦਿਨ ਸਾਡੇ ਵੱਲੋਂ ਆ ਕੇ ਫਿਰ ਅਸੀਂ ਬੱਚਿਆਂ ਨੂੰ ਇਨਾਮ, ਪ੍ਰਾਈਜ਼, ਫਸਟ, ਸੈਕਿੰਡ, ਥਰਡ ਕੱਢ ਕੱਢ ਕੇ ਸਨਮਾਨਿਤ ਕਰ ਜਾਂਗੇ। ਸਾਰਿਆਂ ਦਾ ਧੰਨਵਾਦ, ਬੱਚਿਆਂ ਦਾ, ਬੱਚਿਆਂ ਦੇ ਮਾਤਾ ਪਿਤਾ ਦਾ। ਠੀਕ ਹੈ ਜੀ, ਤੇ ਕੋਟਾਨ ਕੋਟ ਸ਼ੁਕਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਬਾਬਾ ਜੀ ਹੋਣੀ, ਭਾਈ ਸੁਖਦੇਵ ਸਿੰਘ ਜੀ ਹੋਣੀ, ਇਹਨਾਂ ਅੰਦਰ ਵੀ ਰੀਝ ਹੈਗੀ ਆ, ਪਤਾ ਲੱਗ ਜਾਂਦਾ ਜੀ। ਸਾਡਾ ਦਸ ਸਾਲ ਦਾ ਐਕਸਪੀਰੀਅੰਸ, ਅਸੀਂ ਗ੍ਰੰਥੀਆਂ 'ਚ ਰਹਿੰਦੇ ਹਾਂ, ਸਕੂਲਾਂ 'ਚ ਰਹਿੰਦੇ ਹਾਂ, ਸਾਰੇ ਸਕੂਲਾਂ 'ਚ ਸਾਡੀਆਂ ਸੇਵਾਵਾਂ ਚੱਲਦੀਆਂ ਤੇ ਸਾਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਲੈਂਦੇ ਨੇ ਵੀ ਕਿਹੜੇ ਗ੍ਰੰਥੀ ਸਿੰਘ ਅੰਦਰ ਦਰਦ ਆ ਹਨਾ, ਪਿੰਡਾਂ 'ਚ ਤੇ ਬੰਨੇ ਲੱਗਣ। ਮੈਨੂੰ ਕਹਿ ਰਹੇ ਆਪਾਂ ਸਮੇਂ ਸਮੇਂ ਦੇ ਥੋੜੇ ਚਿਰ ਬਾਅਦ ਫੇਰ ਇਹੋ ਜਿਹਾ ਕੋਈ ਪ੍ਰੋਗਰਾਮ ਲਿਖ ਕੇ ਤੇ ਬੱਚਿਆਂ ਨੂੰ ਇਦਾਂ ਜੋੜਦੇ ਰਹੀਏ ਤੇ ਅੱਛੀ ਸੋਚ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਤੇ ਪਠਾਨਕੋਟ ਸ਼ੁਕਰਾਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੇ ਵੀਰਾਂ ਨੇ ਸਹਿਯੋਗ ਦਿੱਤਾ ਹੈ, ਪ੍ਰਬੰਧਕ ਕਮੇਟੀ ਦਾ। ਠੀਕ ਹੈ ਜੀ, ਹੁਣ ਬੱਚਿਆਂ ਨੂੰ ਸਨਮਾਨਿਤ ਕਰਦੇ ਹਾਂ। ਪਹਿਲੀ ਤੋਂ ਪੰਜਵੀਂ ਵਾਲੇ ਬੱਚੇ ਆਜੋ ਪਹਿਲਾਂ।
ਪਹਿਲੇ ਪੰਜ ਵਾਰ।
ਸੋ ਪੰਜ ਮਿੰਟ ਲੱਗਣਗੇ ਜੀ ਹੁਣ ਹੋਰ।